ਤਾਂ ਭਾਈ ਜਦੋਂ ਦਾ PSSSB ਦਾ ਰਿਜ਼ਲਟ ਆਇਆ ਤਾਂ ਸਾਰੇ ਪੁੱਛ ਰਹੇ ਆ ਵੀ ਕੀ ਸਰ ਸੱਚੀ possible ਹੈ 117.5 ਨੰਬਰ ਲੈਣੇ, 116, 115 ਨੰਬਰ, ਕਿ PSSSB senior ਸਹਾਇਕ ਦਾ ਪੇਪਰ ਜਾਂ ਜੋ ਜਿਹਦੇ ਵਿੱਚ ਟ੍ਰੈਜਰੀ ਆਫੀਸਰ, ਡਿਸਟ੍ਰਿਕਟ ਟ੍ਰੈਜਰਰ ਜਿਹੜੇ ਪੋਸਟਾਂ ਸੀਗੀਆਂ, ਵੀ ਕੀ ਸੱਚਮੁੱਚ ਹੀ ਇਹਦੇ ਵਿੱਚ 117.5 ਨੰਬਰ ਹਾਈਐਸਟ ਲਿਜਾਏ ਜਾ ਸਕਦੇ ਸੀ? ਦੇਖੋ ਭਾਈ, ਮੇਰੀ ਡਿਕਸ਼ਨਰੀ ਦੇ ਮੁਤਾਬਕ ਤਾਂ ਇਹ ਆ ਕਿ ਇਹਦੇ ਵਿੱਚ ਹਾਈਐਸਟ 108 ਜਾਂ 9 ਨੰਬਰ ਆ ਸਕਦੇ ਸੀ। ਇਹਦੇ ਉੱਤੇ ਜ਼ੋਰ ਲਾ ਕੇ ਮੈਨੂੰ ਲੱਗਦਾ ਵੀ ਜੇ ਤੁੱਕਾ ਵੀ ਲੱਗ ਜਾਂਦਾ ਤਾਂ 110, 11 ਚਲੋ ਮੰਨ ਲਓ, ਇਹਦੇ ਉੱਤੇ possible ਨਹੀਂ ਹੈਗਾ। ਪਰ ਗੱਲ ਇਹ ਆ ਵੀ ਜਦੋਂ ਇਹ ਨੰਬਰ ਆਏ ਆ, ਹੁਣ ਇਹਨਾਂ ਦਾ ਪ੍ਰੂਫ ਕਿਵੇਂ ਲਈਏ ਆਪਾਂ, ਤਾਂ ਬੋਲਣਾ ਬੜਾ ਔਖਾ ਲੱਗ ਰਿਹਾ ਹੈਗਾ। ਕਹਿੰਦੇ ਹੁੰਦੇ ਵੀ ਸਬੂਤਾਂ ਦੇ ਆਧਾਰ ਤੇ ਬੋਲੋ ਭਾਈ, ਜੋ ਵੀ ਚੀਜ਼ ਮੰਨਦੇ ਆ ਉਹ ਸਬੂਤਾਂ ਦੇ ਆਧਾਰ ਤੇ ਮੰਨੀ ਜਾ ਸਕਦੀ ਆ। ਇਹਦੀ ਤਾਂ ਭਾਈ ਮੇਰੇ ਕੋਲ ਸਟ੍ਰੈਟਜੀ ਨਹੀਂ ਹੈਗੀ। ਹੁਣ ਗੱਲ ਇਹ ਆ ਕਿ ਰੌਲਾ ਕਿਉਂ ਚੱਲ ਰਿਹਾ ਵੀ RACE ACADEMY ਵਾਲਿਆਂ ਤੋਂ ਪੁੱਛੋ ਭਾਈ, ਉਹਨਾਂ ਦੇ ਟੌਪਰ, ਉਹਨਾਂ ਦੇ ਟੌਪਰ, ਹਰ ਪੇਪਰ ਜੋ ਵੀ ਹੁੰਦਾ ਭਾਈ ਉਹਦੇ ਵਿੱਚ ਆਪਣਾ ਟੌਪਰ ਹੁੰਦਾ ਹੀ ਹੁੰਦਾ। ਤਾਂ ਹੁਣ ਟੌਪਰ ਤੇ ਇਹਦੇ ਵਿੱਚ ਵੀ ਹੈਗੇ, ਬਟ ਜੋ ਜੈਨੂਅਨ ਆ ਭਾਈ, ਜੋ ਮੇਰੇ ਸਾਹਮਣੇ ਪੜ੍ਹੇ ਆ, ਮੈਂ ਤਾਂ ਉਹਨਾਂ ਦਾ ਨਾਮ ਲੈ ਸਕਦਾ ਨਾ, ਉਹਨਾਂ ਦਾ ਬੋਲ ਸਕਦਾ ਜੋ ਸਾਹਮਣੇ ਸਾਡੇ ਪੜ੍ਹੇ ਆ ਭਾਈ। ਤੇ ਜਦੋਂ ਮੈਂ ਇਹ ਮੈਸੇਜ ਪਾਇਆ ਨਾ ਵੀ ਸਾਡੇ ਟੌਪਰ ਆ, ਉਹ ਗੱਲ ਉਲਟ ਹੋ ਗਈ ਵੀ ਟੌਪਰ ਕਿਤੇ 117 ਦੀ ਗੱਲ ਕਰ ਰਹੇ ਆ। ਜਨਰਲ ਕੈਟਾਗਰੀ ਦੇ ਵਿੱਚ ਭਾਈ 107.5 ਨੰਬਰ ਹੈ, 107.75 ਹੋਣਗੇ। ਦੀਪਕ ਛਾਬੜਾ ਆਲਰੇਡੀ ਪਟਵਾਰੀ ਉਹ ਲੱਗਿਆ ਹੋਇਆ, ਉਸ ਤੋਂ ਬਾਅਦ ਉਹਨੇ ਬਹੁਤ ਸਾਰੇ ਪੇਪਰ ਦਿੱਤੇ ਆ, ਹਰ ਪੇਪਰ ਦੇ ਵਿੱਚੋਂ ਇੱਕ ਨੰਬਰ ਤੇ .25 ਤੇ, ਲੇਬਰ ਇੰਸਪੈਕਟਰ ਦੇ ਵਿੱਚ .25 5 ਤੇ ਰਿਹਾ, ਇੱਕ ਨੰਬਰ ਪਹਿਲਾਂ ਐਕਸਾਈਜ਼ ਇੰਸਪੈਕਟਰ ਦੇ ਵਿੱਚ ਰਿਹਾ। ਇਸ ਤੋਂ ਇਲਾਵਾ ਹੁਣ ਉਹਦਾ ਚਲੋ ਸੀਨੀਅਰ ਸਹਾਇਕ ਦੇ ਵਿੱਚ, ਸੀਨੀਅਰ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਜਨਰਲ ਕੈਟਾਗਰੀ ਦੇ ਵਿੱਚ ਪਹਿਲਾ ਰੈਂਕ ਹੈਗਾ। ਇਸ ਤੋਂ ਇਲਾਵਾ ਨਾਇਬ ਤਹਿਸੀਲਦਾਰ ਦੇ ਵਿੱਚ, ਐਕਸ ਸਰਵਿਸਮੈਨ ਦੇ ਵਿੱਚ ਆਪਣਾ ਪਹਿਲਾ ਰੈਂਕ ਆ ਸੈਲਫ ਦੇ ਵਿੱਚ, ਉਹਦੇ 99 ਨੰਬਰ ਆ ਭਾਈ। ਜਨਰਲੀ ਸਾਡੇ ਸਾਹਮਣੇ ਪ੍ਰੋਪਰ ਤਰੀਕੇ ਦੇ ਨਾਲ 6-7 ਮਹੀਨੇ ਮਿਹਨਤ ਕੀਤੀ ਆ, ਜੈਨੂਅਨ ਬੱਚਾ। ਇਸ ਤੋਂ ਇਲਾਵਾ EWS ਦੇ ਵਿੱਚ ਭਾਈ ਆਪਣਾ ਦੂਸਰਾ ਰੈਂਕ ਆ, ਹਨਾ, ਯਾਸ਼ ਅਰੋੜਾ, ਪ੍ਰੋਪਰ ਤਰੀਕੇ ਦੇ ਨਾਲ ਜੈਨੂਅਨ ਸਾਰਾ ਕੁਝ ਓਕੇ, ਹਨਾ। ਤੇ ਕਹਿਣ ਦਾ ਮਤਲਬ ਜਿਹੜੇ ਮਿਹਨਤੀ ਬੱਚੇ, SCRO ਦੇ ਵਿੱਚ ਆਪਣਾ ਤੀਸਰਾ ਰੈਂਕ ਹੈ, ਮੋਹਿਤ ਹੈ। ਇਸ ਤੋਂ ਇਲਾਵਾ ਜੀਵਨ ਜੋਤ ਹੈ, ਉਹਦਾ ਕੁੜੀਆਂ ਦੇ ਵਿੱਚ ਸ਼ਾਇਦ ਪਹਿਲਾ ਰੈਂਕ ਹੈ, 108 ਜਾਂ 7 ਨੰਬਰ ਉਹਦੇ ਆ। ਤੇ ਹਰਜੋਤ ਹੈ, ਬਹੁਤ ਸਾਰੇ ਨਾਮ ਆ ਜਿਹੜੇ ਟੌਪ 50 ਦੇ ਵਿੱਚ ਹੈਗੇ ਆ। ਬਸ ਉਹ ਜਿਹੜਾ ਉੱਪਰਲਾ 108 ਤੋਂ ਬਾਅਦ ਸਿੱਧਾ ਹੀ ਜੰਪ 115 ਦਾ ਵੱਜਿਆ, ਉਹ ਬਸ ਥੋੜ੍ਹਾ ਜਿਹਾ ਹੋ ਗਿਆ ਕੁਐਸਚਨ ਮਾਰਕ ਵਾਲਾ ਕੰਮ। ਬਾਕੀ ਫਿਰ ਉਹੀ ਗੱਲ ਆ ਵੀ ਇਹਦੇ ਤੇ ਡਿਟੇਲ ਵੀਡੀਓ ਬਣ ਸਕਦੀ ਹੈ, ਬਟ ਉਹੀ ਗੱਲ ਹੁੰਦੀ ਹੈ ਵੀ ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪੈਂਦਾ ਗਾ। ਮੈਨੂੰ ਬਹੁਤ ਸਾਰੇ ਕਮੈਂਟ ਆਈ ਜਾਂਦੇ ਵੀ ਸਰ ਤੁਸੀਂ ਇਹਦੇ ਤੇ ਦੱਸੋ ਵੀ 117 ਨੰਬਰ ਆ ਸਕਦੇ ਕਿ ਨਹੀਂ। ਹਜੇ ਭਾਈ ਮੈਂ ਇਹਦੀ ਸਟ੍ਰੈਟਜੀ ਬਣਾਈ ਨਹੀਂ, ਮੈਨੂੰ ਤਾਂ ਲੱਗਦਾ ਸਾਨੂੰ ਵੀ ਹੋਰ ਮਿਹਨਤ ਕਰਨੀ ਚਾਹੀਦੀ ਆ। 117 ਨੰਬਰ ਵਾਸਤੇ ਇਹੋ ਜਿਹਾ ਕੀ ਕਰੀਏ, 115 ਨੰਬਰ ਵਾਸਤੇ ਇਹੋ ਜਿਹਾ ਕੀ ਕਰੀਏ, ਥੋੜ੍ਹਾ ਜਿਹਾ ਲੱਗ ਰਿਹਾ ਹੁਣ ਵੀ ਕੁਛ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਸਮਝ ਨਹੀਂ ਲੱਗ ਰਿਹਾ ਭਾਈ। ਚਲੋ ਖੈਰ, ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ ਉਹਨਾਂ ਨੂੰ ਜ਼ਰੂਰ ਵਧਾਈਆਂ। 107 ਨੰਬਰ, 6 ਨੰਬਰ ਤਾਂ ਜੈਨੂਅਨ ਆ, 100 ਹਨਾ 99 ਤੱਕ 100 ਤਾਂ ਓਬਵੀਅਸ ਗੱਲ ਆ ਭਾਈ, ਠੀਕ ਹੈ। 17 ਵਾਲੀ ਜਦੋਂ ਸਟ੍ਰੈਟਜੀ ਮਿਲ ਗਈ ਤਾਂ ਉਦੋਂ ਜ਼ਰੂਰ ਪਾਵਾਂਗੇ, ਬਟ ਹਜੇ ਸਬੂਤਾਂ ਦੇ ਆਧਾਰ ਤੇ ਬੋਲਿਆ ਜਾ ਸਕਦਾ ਭਾਈ, ਐਵੇਂ ਨਹੀਂ। Thank you Bhai.